ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਹਰਵੇਲ ਸਿੰਘ ਦੇ ਫਾਰਮ ਤੇ। ਅੱਜ ਦੋਸਤੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਪਸ਼ੂ ਆਪਾਂ ਤੁਹਾਨੂੰ ਘੱਟੋ ਘੱਟ ਵੀ 5 ਨਗ ਜਿਹੜੇ ਦੋਸਤੋ ਦਿਖਾ ਦਾਂਗੇ, 5 ਤੋਂ 6 ਨਗ ਦਿਖਾ ਦਾਂਗੇ, ਠੀਕ ਹੈ ਜੀ। 6-7 ਨਗ ਵੀ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਔਸਰ ਜਿਹੜੀਆਂ ਝੋਟੀਆਂ ਤੁਹਾਨੂੰ ਦੋ ਦਿਖਾਵਾਂਗੇ, ਜੋੜੀ ਦਿਖਾਵਾਂਗੇ। ਕਿਸੇ ਵੀਰ ਨੇ ਜੋੜੀ ਖਰੀਦਣੀ ਆ ਤੁਸੀਂ ਤਾਂ ਵੀ ਜਿਹੜਾ ਦੋਸਤੋ ਕੰਟੈਕਟ ਕਰ ਸਕਦੇ ਜੇ। ਆਹ ਵਹਿੜਾਂ ਜਿਹੜੀਆਂ ਦੋਸਤੋ ਇਹ ਵੀ ਦਿਖਾ ਦਾਂਗੇ, ਠੀਕ ਆ। ਗੱਭਣਾਂ ਸੂਈਆਂ, ਕਿੰਨੇ ਦਿਨਾਂ ਦੀਆਂ ਸੂਈਆਂ, ਪੂਰੀ ਗੱਲਬਾਤ ਵੀਰ ਹਰਵੇਲ ਦੇ ਨਾਲ ਕਰ ਲਾਂਗੇ। ਤੇ ਮੱਝਾਂ ਜਿਹੜੀਆਂ ਦੋਸਤੋ ਦੋ ਨਗ ਬਿਲਕੁਲ ਤਾਜ਼ੇ ਸੂਏ ਸਵਾਏ ਆ, ਇੱਕ ਤੋਕੜ ਮੱਝ ਮਿਲ ਜੂਗੀ ਬਿਲਕੁਲ ਇਸੇ ਤਰ੍ਹਾਂ, ਦੋ ਝੋਟੀਆਂ ਅਫਸਰ ਮਿਲ ਜਾਣਗੀਆਂ, ਇੱਕ ਬੂਰੀ ਝੋਟੀ ਆ ਦੋਸਤੋ ਨੀਲੀ ਦੀ, ਠੀਕ ਆ, ਇੱਕ ਮੋਹਰਾ ਦੀ ਆ ਬਿਲਕੁਲ ਮੀਨੀ ਢੇਲੀ, ਠੀਕ ਆ। ਪੂਰੀ ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰ ਲਾਂਗੇ। ਤੇ ਅੱਜ ਦੋਸਤੋ 1 ਅਕਤੂਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ ਵੈਸੇ 1:30 ਵਜੇ ਦਾ ਸਮਾਂ ਹੈਗਾ, 1:30 ਤੋਂ 2 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਆਜੋ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਪਿਆਰ ਦੇ ਰਹੇ ਮੇਰੇ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਭਰਾ, ਠੀਕ ਠਾਕ।
ਵਧੀਆ, ਚੜ੍ਹਦੀ ਕਲਾ।
ਹਰਵੇਲ ਭਰਾ, ਜਿੱਦਾਂ ਕਿ ਆਪਾਂ ਹੁਣ ਜ਼ਿਕਰ ਕਰਤਾ ਵੀ ਦੋ ਮੱਝਾਂ ਤਾਜ਼ੀਆਂ ਸੂਈਆਂ, ਦੋ ਅਫਸਰ ਝੋਟੀਆਂ ਫੇਰ ਆ ਗਈਆਂ ਅੱਜ।
ਹਾਂਜੀ ਸੰਧੂ ਸਾਹਿਬ, ਦੋ ਔਸਰ ਝੋਟੀਆਂ ਨੇ, ਇੱਕ ਬੂਰੀ ਤੋਕੜ ਆ ਜਿਹਦੀ ਅੱਜ ਹੀ AI ਹੋਈ ਆ, ਦੋ ਸੱਜਰਾਂ ਕੱਲ੍ਹ ਹੀ ਦੁਪਹਿਰ ਦੇ ਟਾਈਮ ਸੂਈਆਂ ਸੀ, ਦੋ ਗਾਵਾਂ ਨੇ, ਇੱਕ ਸੂਈ ਆ, ਇੱਕ ਗੱਭਣ ਆ, ਜਿਹੜੇ ਟੋਟਲੀ ਆਪਾਂ 7 ਨਗ ਦਿਖਾਵਾਂਗੇ।
ਹਾਂ ਹਾਂਜੀ, ਆ ਠੀਕ ਹੈ, ਹੂੰ ਆ ਠੀਕ ਆ, ਸੱਤ ਨਗ ਨੇ।
ਹਾਂਜੀ
ਲਓ ਵੀ ਦੋਸਤੋ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤੇ ਵੱਧ ਤੋਂ ਵੱਧ ਅੱਗੇ ਦੋਸਤੋ ਕਿਸਾਨ ਵੀਰਾਂ ਹੋਰਾਂ ਤੱਕ ਵੀ ਜਿਹੜੀ ਆ ਵੱਧ ਤੋਂ ਵੱਧ ਵੀਡੀਓ ਨੂੰ ਸਾਂਝੀ ਜਰੂਰ ਕਰ ਦਿਆ ਕਰੋ, ਤਾਂ ਜੋ ਦੋਸਤੋ ਅੱਗੇ ਹੋਰ ਕਿਸਾਨ ਵੀਰ ਫਾਰਮਰ ਵੀਰਾਂ ਤੱਕ ਵੀ ਆਪਣੀ ਵੀਡੀਓ ਜਿਹੜੀ ਪਹੁੰਚ ਸਕੇ, ਠੀਕ ਆ। ਆਓ ਕਰਦੇ ਹਾਂ ਸ਼ੁਰੂਆਤ। ਹਰਵੇਲ ਭਾਈ, ਪਹਿਲੇ ਨੰਬਰ ਤੋਂ ਇਸ ਬੂਰੀ ਤੋਂ ਸਟਾਰਟ ਕਰ ਲਈਏ, ਤੋਕੜ।
ਬਿਲਕੁਲ ਜੀ।
ਤੇ ਕਿੰਨਵਾਂ ਸੂਆ ਹੁਣ ਚੱਲ ਰਿਹਾ ਤੇ ਅੱਗੇ ਕਿੰਨਵੇਂ ਸੂਏ ਲਈ AI ਕਰਵਾਤੀ ਆ?
ਸੰਧੂ ਸਾਹਿਬ, ਇਹ ਦੂਜੇ ਚੱਲ ਰਹੀ ਆ, ਤੀਜੇ ਵਾਸਤੇ ਅੱਜ ਹੀ ਇਹਦੀ ਜਿਹੜੀ AI ਕਰਵਾਈ ਆਪਾਂ ਸਰਕਾਰੀ ਸੀਮਨ ਨਾਭੇ ਵਾਲਿਆਂ ਤੋਂ, ਜਿਹੜਾ ਸਟਰਾ ਆਪਣੇ ਕੋਲੇ ਆ, ਤਾਂ ਕੱਲ ਵੀ ਆਪਾਂ AI ਇਹਦੀ ਕਰਵਾਵਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ,
ਜੇ ਅੱਜ ਹੀ ਕਿਸੇ ਨਾਲ ਸੌਦਾ ਹੋ ਜਾਂਦਾ ਤਾਂ ਕੱਲ ਉਹ ਖੁਦ ਵੀ AI ਕਰਵਾ ਸਕਦੇ ਨੇ ਤੇ AI ਕਰਵਾ ਕੇ ਆਪਾਂ ਭੇਜ ਦੇਵਾਂਗੇ।
ਠੀਕ ਆ।
ਤੇ ਫੁੱਲ ਹੀਟ ਦੇ ਵਿੱਚ ਆ ਸੰਧੂ ਸਾਹਿਬ, ਇਹਦੇ ਥੱਲੇ ਕਰੀਬ 5 ਕਿਲੋ ਦੁੱਧ ਆ ਇਸ ਟਾਈਮ, ਇੱਕ ਟਾਈਮ ਪਹਾੜੇ ਵੰਡੇ ਤੇ ਇੱਕ ਟਾਈਮ ਟੀਕੇ ਤੇ ਆ, 2.5-2.5 ਕਿਲੋ ਆ।
ਹਾਂ ਜੀ, 2.5-2.5 ਕਿਲੋ ਉਸ ਟਾਈਮ ਹੈ ਨਾ।
ਬਾਕੀ ਬਹੁਤ ਚੰਗੀ ਆ, ਭਾਅ ਪੜਤੇ ਦੇ ਵਿੱਚ ਆ।
ਲਓ ਜੀ। ਅੱਛਾ, ਮਿਲਦੀ ਪਹਾੜੇ ਤੇ ਕਿ ਟੀਕਾ?
ਇੱਕ ਟਾਈਮ ਪਹਾੜਾ, ਇੱਕ ਟਾਈਮ ਟੀਕਾ।
ਠੀਕ ਆ ਜੀ।
ਸੰਧੂ ਸਾਹਿਬ, ਮੱਝ ਦੇ ਵਿੱਚ ਕੋਈ ਕਮੀ ਨਹੀਂ ਆ।
ਹਾਂਜੀ,
ਕਈ ਇਹਦੀ ਜਿਹੜੀ ਚੀਜ਼ ਨੋਟ ਕੀਤੀ ਆ, ਜਿਹੜੀ ਗੱਲੋਂ ਵੀ ਇਹਦੇ ਮਾਲਕ ਨੇ ਇਹਨੂੰ ਵੇਚਿਆ, ਇਹਦਾ ਜਿਹੜਾ ਹੀਟ ਆ, ਕੋਈ ਬੋਲ ਕਹਿ ਦਿੰਦਾ, ਕੋਈ ਹੀਟ ਕਹਿ ਦਿੰਦਾ, ਕੋਈ ਖੇਵੇ ਤੇ ਕੋਈ ਇਹ ਜੋ ਵੀ ਹੈ ਨਾ, ਤਾਂ ਇਹਦਾ ਬੋਲਾ ਠੀਕ ਸੀਗਾ, ਇਹ ਡਿੰਕੇ ਨਹੀਂ ਬੋਲੀ, ਜਿਹਦੇ ਵਿੱਚ ਸਾਇਲੈਂਟ ਹੀਟ ਸੀਗੀ ਇਹਦੀ।
ਹੂੰ ਹਾਂਜੀ, ਹਾਂ ਹਾਂ, ਸਾਇਲੈਂਟ ਹੀਟ ਸੀ। ਹਾਂਜੀ,
ਤਾਂ ਆਪਾਂ ਨੋਟ ਕੀਤਾ ਕਿ ਇਹਨੇ ਫੁੱਲ ਪਾਣੀ ਤੇ ਚੱਲ ਰਹੀ ਸੀ ਇਹ।
ਹਾਂ,
ਤਾਂ ਅੱਜ ਇਹਦੀ AI ਕਰਾਤੀ ਹੈ, ਬਹੁਤ ਵਧੀਆ ਹੀਟ ਸੀ, ਤਾਂ ਇੱਕ ਕੱਲ ਕਰਾ ਦਾਂਗੇ ਆਪਾਂ।
ਠੀਕ ਹੈ ਜੀ, ਠੀਕ। ਅੱਗੇ ਤੀਜੇ ਸੂਬੇ ਲਈ ਆਪਾਂ ਮੰਨ ਸਕਦੇ ਵੀ ਇੱਕ AI ਹੋਣ ਡਈ ਆ।
ਹਾਂ, ਹੋਣ ਦੀ ਆ।
ਸੋ ਦੋਸਤੋ ਬਿਲਕੁਲ ਤੁਸੀਂ ਬੂਰੀ ਬੂਰੀ ਮੱਝ ਆ ਦੋਸਤੋ, ਮੱਥਾ ਬੱਲ, ਠੀਕ ਹੈ ਜੀ, ਮੱਥਾ ਬੱਲ ਪੰਜ ਕਲਿਆਣੀ ਮੰਨ ਲਓ, ਠੀਕ ਹੈ ਜੀ, ਮੱਥਾ ਬੱਲ, ਬਾਕੀ ਬਾਚੀ ਬਿਲਕੁਲ ਠੋਡੀ ਤੇ ਨਾਸ ਤੇ ਬਿਲਕੁਲ ਪ੍ਰੋਪਰ ਜਿਹੜਾ ਦੋਸਤੋ ਨਿਸ਼ਾਨ ਹੈ, ਠੀਕ ਹੈ।
ਬਾਕੀ ਹਾਈਟ ਵੀ ਸੋਹਣੀ ਆ, ਲੈਂਥ ਬਹੁਤ ਜ਼ਿਆਦੀ ਇਹਦੀ, 5 ਕਲਿਆਣੀ ਬੂਰੀ ਹੈ ਜੀ ਇਹ। ਹਾਂਜੀ, ਬਿਲਕੁਲ ਨੀਲੀ ਦੇ ਬੱਚੇ ਚੰਗੇ ਪਾਊਗੀ ਇਹ।
ਤੇ ਹਾਈਟ ਮੀਡੀਅਮ ਆ, ਮੀਡੀਅਮ ਹਾਈਟ ਦੇ ਵਿੱਚ ਆ, ਦੁੱਧ 5 ਕਿਲੋ ਆ। ਪੂਛ ਵਗੈਰਾ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਨੀਲੀ ਦੇ ਪਸ਼ੂ ਆਪਾਂ ਦੇਖਦੇ ਆ, ਪੂਛ ਬਿਲਕੁਲ ਧਰਤੀ ਨਾਲ ਟੱਚ ਕਰਦੀ, ਠੀਕ ਹੈ ਜੀ।
ਲੈਂਥ ਲੰਬਾਈ ਬਹੁਤ ਜ਼ਿਆਦੀ ਆ।
ਲੰਬਾਈ ਸੋਹਣੀ ਆ, ਬੇਲ ਦੀ ਚੰਗੀ ਖਾਸ ਆ, ਹਾਈਟ ਜਿਹੜੀ ਮੀਡੀਅਮ ਆ, ਚਵਾ ਪਸਮਾ ਇੱਕ ਨੰਬਰ ਆ। ਦੋ ਟਾਈਮ ਚੋਲੇ ਕੋਈ ਵੀਰ, ਇੱਕ ਟਾਈਮ ਜਿਹੜੀ ਦੋਸਤੋ ਟੀਕਾ ਲੈਂਦੀ ਆ, ਠੀਕ ਹੈ ਜੀ, ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜੇ ਤੇ ਜਿਹੜੀ ਚਵਾਈ ਹੁੰਦੀ ਆ, 2.5 ਕਿਲੋ ਉਸ ਟਾਈਮ ਤੇ 2.5 ਕਿਲੋ ਉਸ ਟਾਈਮ, ਠੀਕ ਆ। ਤੇ ਬਾਕੀ ਚਾਲਾ ਚੁਲਾ ਵੇਖ ਸਕਦੇ ਦੋਸਤੋ, ਬਿਲਕੁਲ ਚਾਲ ਚੰਗੀ ਆ, ਠੀਕ ਆ, ਤੇ ਫੇਸ ਕੁਆਲਿਟੀ ਚੰਗੀ ਆ, ਥਣ ਥੁਣ ਬਿਲਕੁਲ ਪੱਧਰ, ਬਿਲਕੁਲ ਇਕਸਾਰ ਸਾਈਜ਼ ਵਿੱਚ ਥਣ ਬਰਾਬਰ ਪੂਰਾ।
ਚਾਲ ਬਿਲਕੁਲ ਝੋਟੀਆਂ ਵਾਲੀ।
ਤੇ ਓਵਰਆਲ ਜਿੰਨੀ ਵੀ ਹੈ ਦੋਸਤੋ ਬਿਲਕੁਲ ਮੱਝ ਚੰਗੀ ਆ, ਝੋਟੀ ਚੰਗੀ ਕਹਿ ਲਓ ਵੀਰ ਮੇਰਾ ਕੋਈ। AI ਹੋਈ ਹੈ, ਜਿੱਦਾਂ ਕਿ ਹਰਵੇਲ ਨੇ ਦੱਸਤਾ ਵੀ ਅੱਜ ਜਿਹੜੀ AI ਆ, ਪਹਿਲੀ ਸੀਮਨ ਜਿਹੜੀ ਇਨਸੈਮੀਨੇਸ਼ਨ ਹੋ ਗਈ ਆ, ਕੱਲ੍ਹ ਨੂੰ ਦੂਜੀ ਕਰਵਾ ਦਿੱਤੀ ਜਾਊਗੀ। ਜਿਹੜਾ ਵੀਰ ਕੋਈ ਸੌਦਾ ਕਰੂਗਾ, ਤੁਸੀਂ ਆਪ ਵੀ ਕਰਾ ਲਿਓ, ਜਿਹੜਾ ਵੀਰ ਮੌਕੇ ਤੇ ਆ ਗਿਆ ਉਹਨੂੰ ਕਰਵਾ ਕੇ ਦਿੱਤੀ ਵੀ ਜਾਊਗੀ। ਸੋ ਉਹਦੇ ਵਿੱਚ ਜਿਹੜੀ ਦੋਸਤੋ ਕੋਈ ਦੋ ਰਾਏ ਨਹੀਂ ਗੀ। ਅੱਛਾ ਹਰਵੇਲ ਭਾਈ, ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ 43,000 ਰੁਪਏ, ਉਹ ਚੋਂ ਮਾਨਤਾਨ ਆਪਾਂ ਕਰਾਂਗੇ।
43 ਚੋਂ।
ਬਿਲਕੁਲ ਜੀ, ਬੂਰੀ ਦੇ ਸ਼ੌਕੀਨ ਜਿਹੜੇ ਚਾਹਵਾਨ ਸੱਜਣ ਉਹ ਇਹਨੂੰ ਖਰੀਦ ਸਕਦੇ ਆ।
ਠੀਕ ਹੈ ਜੀ। ਸੋ ਦੋਸਤੋ ਬਾਕੀ AI ਹੋ ਗਈ ਆ ਕਿ ਆਸ ਆਪਾਂ ਨੂੰ ਹੁੰਦੀ ਆ ਵੀ ਪਸ਼ੂ ਗੱਭਣ ਆਪਣਾ ਠਹਿਰ ਜੇ, ਠੀਕ ਆ।
ਬਾਕੀ ਸੰਧੂ ਸਾਹਿਬ 100 ਚੋਂ 100 ਬਿਲਕੁਲ ਕੋਈ ਇਹਦੇ ਬੱਚੇਦਾਨੀ ਦੇ ਵਿੱਚ ਪ੍ਰੋਬਲਮ ਨਹੀਂ ਡਾਕਟਰ ਦੇ ਮੁਤਾਬਕ।
ਹਾਂ,
ਜਿਹੜੀ ਆਪਾਂ ਚੀਜ਼ ਨੋਟ ਕੀਤੀ ਬਿਲਕੁਲ ਸਾਫ਼ ਪਾਣੀ ਸੀਗਾ, ਤਾਂ 100% ਇਹਦੇ ਰਹਿਣ ਦੇ ਜਿਹੜੇ ਚਾਂਸ ਰਹਿਣਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਵੀਰਾਂ ਦਾ ਬਿਲਕੁਲ ਟਰਾਂਸਪਲੈਂਟ ਜਿਹੜੀ ਦੋਸਤੋ ਹੀਟ ਸੀਗੀ, ਠੀਕ ਹੈ, ਟਰਾਂਸਪਲੈਂਟ ਸੀਗੀ ਤੇ AI ਹੋ ਗਈ ਹੈ ਡਨ, ਠੀਕ ਹੈ ਜੀ। ਕੱਲ ਨੂੰ ਇੱਕ ਵਾਰੀ ਹੋਰ ਹੋ ਜਾਊਗੀ ਸੀਮਨ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਹੈ ਜੀ,
ਇਹ ਸੰਧੂ ਸਾਹਿਬ ਝੋਟੀ ਹੈ ਪਹਿਲੇ ਸੂਏ,
ਪਹਿਲਣ ਝੋਟੀ ਆ ਦੋਸਤੋ, ਦੂਜੇ ਨੰਬਰ ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ।
ਬਿਲਕੁਲ ਮੋਹਰਾ ਦੀ ਆ ਤੇ ਚੋਣ ਚਾਣ ਬਹੁਤ ਵਧੀਆ ਨਿਕਲੀ। ਕੱਲ ਸੂਈ ਆ, ਪਿੱਛੇ ਬੱਚਾ ਆਪਣੇ ਛੋਟੇ ਲੈ ਕੇ ਆਈ,
ਅੱਛਾ ਅੱਛਾ ਅੱਛਾ, ਲਓ ਜੀ, ਬੱਚਾ ਮੇਲ ਕਾਫ ਹੈ ਤੇਰੇ?
ਕੱਢ ਬਾਹਰ ਪੁੱਤ। ਆ ਪਿੱਛੇ ਫੀਮੇਲ ਕਾਫ ਆ,
ਫੀਮੇਲ ਆ ਜੀ, ਕੱਟੀ ਆ ਦੋਸਤੋ। ਇਸ ਝੋਟੀ ਦੇ ਥੱਲੇ ਬੱਚਾ ਕੱਟੀ ਆ, ਫੀਮੇਲ ਕਾਫ, ਗਿੱਲਾ ਨਾੜੂ ਬੱਚੇ ਦੇ ਨਾਲ, ਠੀਕ ਹੈ ਜੀ। ਤੇ ਬੱਚਾ ਵੀ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਆਹ ਝੋਟੀ ਆ, ਠੀਕ ਹੈ ਜੀ, ਪਹਿਲਣ ਝੋਟੀ ਸੂਈ ਆ, ਕੱਲ ਦੀ ਸੂਈ।
ਕੱਲ ਦੁਪਹਿਰ ਸੇਮ ਟਾਈਮ ਇਸੇ ਟਾਈਮ ਹੀ ਸੂਈ ਸੀ।
ਲਓ ਜੀ, ਬਿਲਕੁਲ ਅੱਜ ਹੁਣ ਦਾ ਬਿਲਕੁਲ 24 ਘੰਟੇ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ, ਕੱਲ ਦੀ ਇਸੇ ਟਾਈਮ ਦੀ ਸੂਈ ਹੈ।
ਸੰਧੂ ਸਾਹਿਬ ਪਹਿਲਣ ਝੋਟੀ ਹੋਣ ਦੇ ਬਾਵਜੂਦ ਇਹਨੇ ਬਿਲਕੁਲ ਤੰਗ ਨਹੀਂ ਕੀਤਾ, ਬਿਲਕੁਲ ਬੱਚੇ ਦਾ ਵੀ ਬਹੁਤ ਵਧੀਆ ਕਰਦੀ ਆ।
ਹਾਂ ਹਾਂ,
ਤਾਂ ਜਿਹੜਾ ਬੱਚੇ ਨੂੰ ਪ੍ਰੋਪਰ ਜਿਹੜਾ ਚੱਲਦੀ, ਕੋਈ ਚੁਆਈ ਦੇ ਵਿੱਚ ਇਹਨੇ ਲੈ ਛੱਡੀ ਬੱਚਾ ਕਰੀ ਇਹਨੂੰ ਕਾਕਾ
ਆਹ ਲਓ ਜੀ, ਕੋਈ ਵੀਰ ਦੇਖ ਸਕਦਾ, ਠੀਕ ਆ। ਤੇ ਬਿਲਕੁਲ ਗਿੱਲਾ ਨਾੜੂ ਬਿਲਕੁਲ ਬੱਚੇ ਦੇ ਨਾਲ, ਫੀਮੇਲ ਕਾਫ।
ਲੈ ਗੋਪੀ ਮੇਰੇ ਵੱਲ ਧਿਆਨ ਦੇ।
ਲੈ ਤੋੜ ਦੋ, ਤੋੜ ਦੋ ਅੱਗੇ ਲੰਮਾ ਹੀ। ਆਹ ਦੇਖੋ ਜੀ, ਠੀਕ ਹੈ ਜੀ।
ਅਡਰ ਦੀ ਕੁਆਲਿਟੀ ਸੋਹਣੀ ਆ ਦੋਸਤੋ, ਠੀਕ ਆ। ਬਹੁਤ ਸਾਫ਼ ਲੇਵਾ ਹਵਾਨਾ ਇਸ ਝੋਟੀ ਦਾ। ਤੇ
ਬਾਕੀ ਸੰਧੂ ਸਾਹਿਬ, ਜਦੋਂ ਕੋਈ ਪਸ਼ੂ ਸੂੰਦਾ ਉਹਦੇ ਅੰਦਰੋਂ ਲਮਸਮ ਜਿਹੜਾ 90 ਕਿਲੋ ਤੋਂ ਲੈ ਕੇ ਕੁਇੰਟਲ ਦੇ ਅੰਦਰ ਜਿਹੜਾ ਪਾਣੀ, ਜ਼ੋਰ, ਬੱਚਾ ਸਭ ਕੁਝ ਨਿਕਲ ਜਾਂਦਾ, ਤਾਂ ਉਹਦੀ ਜਿਹੜੀ ਭਰਪਾਈ ਆ 2-3 ਦਿਨ ਦੇ ਵਿੱਚ ਕਵਰ ਹੁੰਦੀ ਆ।
ਬਿਲਕੁਲ ਜੀ ਬਿਲਕੁਲ,
ਤਾਂ ਬਿਲਕੁਲ ਇਹੀ ਜਿਹੜੀ ਚੀਜ਼ ਆ 2-4 ਦਿਨ ਦੇ ਵਿੱਚ ਵਾਪਸ ਜਿਹੜੀ ਕਵਰ ਕਰੂਗੀ।
ਠੀਕ ਹੈ ਜੀ। ਬਾਕੀ ਨਾਰਮਲ ਝੋਟੀ ਦੋਸਤੋ ਸੋਹਣੀ ਆ, ਠੀਕ ਆ। ਚਮਕਦਮ ਕਾਲੀ ਪੂਰੀ ਸ਼ਾਈਨ ਆ, ਬਿਲਕੁਲ ਪਤਲੇ ਪਿੰਡੇ ਦੀ। ਤੇ ਜਿੱਦਾਂ ਕਿ ਵੀਰ ਨੇ ਦੱਸ ਦਿੱਤਾ, ਰਿਕਵਰੀ ਜਿਹੜੀ ਹੈ ਦੋਸਤੋ ਪਸ਼ੂ ਸੂਹ ਦੇ ਵਿੱਚ ਆਇਆ ਹੁੰਦਾ, ਕੋਈ ਇੱਕ ਦਿਨ, 2 ਦਿਨ, 3 ਦਿਨ ਤੱਕ ਜਿਹੜਾ ਬਾਅਦ ਚ ਜਿਹੜਾ ਦੋਸਤੋ ਪੱਠਾ ਡੱਕਾ ਚੱਕੂਗੀ, ਬਿਲਕੁਲ ਮੇਨਟੇਨ ਹੋ ਜਾਊਗੀ, ਠੀਕ ਆ।
ਆ ਬੱਚਾ ਲਾ ਥੱਲੇ ਬਣਾਇਆ।
ਤੇ ਹਵਾਨਾ ਸੋਹਣਾ, ਕੱਟੀ ਤੁਸੀਂ ਵੇਖ ਸਕਦੇ ਜੇ ਮਗਰ ਕੱਟੀ ਚੰਗੀ ਆ, ਠੀਕ ਆ। ਤੇ ਬਿਲਕੁਲ ਨਵੀਂ ਝੋਟੀ ਆ, ਆਹ ਦੇਖੋ ਜੀ, ਤਾਜ਼ੀ ਬਿਲਕੁਲ ਸੂਈ ਆ, ਝੋਟੀ ਚੰਗੀ।
ਬਾਕੀ ਚੰਗੀ ਝੋਟੀ ਆ।
ਆਹ ਕਰੋ ਚੈੱਕ।
ਬੱਚੇ ਨੂੰ ਯਾਰ ਇੱਧਰ ਕਰ,
ਲਓ ਜੀ, ਤੋਰ ਲਓ ਵੀਰ,
ਆ ਬੱਚਾ ਉਧਰ ਨੂੰ ਕਰ ਮਾੜਾ ਥੱਲੇ ਲਾ।
ਠੀਕ ਹੈ ਜੀ। ਆਹ ਦੇਖੋ ਆ, ਠੀਕ ਆ। ਅੱਛਾ ਹਰਵੇਲ ਬਾਈ, ਕੀ ਮੁੱਲ ਕੀ ਕਰਦੇ ਇਸ ਝੋਟੀ ਦਾ?
ਸੰਧੂ ਸਾਹਿਬ, ਇਹਦਾ 68,500 ਰੁਪਈਆ, ਉਹ ਚੋਂ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ ਜੀ, ਠੀਕ ਆ। ਲਓ ਵੀ 68,500 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਠੀਕ ਆ।
ਝੋਟੀ ਸੰਧੂ ਸਾਹਿਬ ਭਾਵੇਂ 75 ਦੀ ਵੀ ਵਿਕਦੀ ਆ, ਪਰ ਚਲੋ ਆਪਾਂ ਨੂੰ ਜਾਇਜ਼ ਰੇਟ 'ਚ ਮਿਲੀ ਆ, ਕੋਈ ਸ਼ੱਕ ਨਹੀਂ ਆ।
ਹਾਂਜੀ, ਹਾਂ
ਬਿਲਕੁਲ ਪੱਠੇ ਪੁੱਠੇ ਚੁੱਕਣ ਦੇ ਹੀ ਆ।
ਹਾਂ।
ਤਾਂ ਚਲੋ ਪਰਮਾਤਮਾ ਕਰੇ ਕਿ ਇੱਕ ਅੱਧੇ ਦਿਨ 'ਚ ਪੂਰੀ ਵਾਪਸ ਜਿੱਦਾਂ ਪਸ਼ੂ ਸੂਣ ਤੋਂ ਪਹਿਲਾਂ ਹੁੰਦਾ ਉਵੇਂ ਪਸ਼ੂ ਜਿਹੜਾ ਤਿਆਰ ਹੋ ਜਾਂਦਾ।
ਲਓ ਵੀ ਦੋਸਤੋ, ਠੀਕ ਆ, ਬਿਲਕੁਲ ਜੀ ਬਿਲਕੁਲ। ਲਓ ਵੀ ਅਗਲੇ ਹੀ ਵੀਰ ਹਰਵੇਲ ਮੱਝ ਕੱਢ ਗਈ ਆਪਾਂ।
ਸੰਧੂ ਸਾਹਿਬ, ਇਹ ਨੀਲੀ ਦੀ ਆ।
ਅੱਛਾ ਜੀ, ਲਓ ਜੀ ਅਗਲੀ ਮੱਝ ਦੋਸਤੋ ਤੁਸੀਂ ਵੇਖ ਰਹੇ ਹੋ ਬਿਲਕੁਲ।
ਗੁਰਪ੍ਰੀਤ ਬੱਚਾ ਲਿਆ।
ਇਹ ਕਿੱਦਣ ਸੂਈ ਆ?
ਇਹ ਵੀ ਸੰਧੂ ਸਾਹਿਬ ਸੇਮ ਹੀ ਟਾਈਮ ਦੋਵੇਂ ਕੋਈ
ਕੱਲ ਹੀ ਸੂਈ ਆ, ਕੱਲ ਇਸੇ ਟਾਈਮ ਦੀਆਂ ਦੋਸਤੋ ਦੋਵੇਂ ਸੂਈਆਂ ਨੇ। ਆਹ ਮਗਰ ਕੱਟੀ ਆ ਗਈ ਨੀਲੀ, ਨੀਲੀ ਰਾਵੀ ਦੀ ਮਗਰ ਕੱਟੀ ਵੇਖੋ ਦੋਸਤੋ।
10-15 ਮਿੰਟ ਦੇ ਗੈਪ ਤੇ। ਇਹ ਵੀ ਕੱਟੀ ਨੀਲੀ ਦੀ ਆ। ਸੰਧੂ ਸਾਹਿਬ, ਇਹ ਆਪਣਾ PDF ਜਗਰਾਵੇਂ ਚੈਂਪੀਅਨ ਰਿਹਾ ਅਲਬਖਸ਼, ਉਹਦੀ ਬੱਚੀ ਆ ਤੇ ਬਹੁਤ ਹੀ ਸੋਹਣੀ ਆ।
ਹਾਂਜੀ, ਠੀਕ ਆ ਜੀ। ਆਹ ਦੇਖੋ ਜੀ, ਅਲਬਖਸ਼ ਸੀਮਨ ਦੀ ਮਗਰ ਕੱਟੀ ਆ ਦੋਸਤੋ ਮੱਝ, ਤੁਸੀਂ ਵੇਖ ਲਓ ਪ੍ਰੋਪਰ ਮੈਨਾਂ ਵੀ ਸਾਰੀਆਂ ਨਿਸ਼ਾਨੀਆਂ ਜੀ।
ਬਿਲਕੁਲ ਸੂਹ ਤੇ ਨਿਸ਼ਾਨ ਆ। ਤੇ ਆ ਪਿੱਛੇ ਹਵਾਨੇ ਤੇ ਵੀ ਤੁਸੀਂ ਚੈੱਕ ਕਰਾਓ ਬੱਚੇ ਦੇ, ਬਿਲਕੁਲ ਬਹੁਤ ਵਧੀਆ।
ਆਹ ਵੇਖੋ ਜੀ ਝੋਲੀ ਤੇ, ਆਹ ਦੇਖੋ ਜੀ, ਠੀਕ ਆ ਜੀ।
ਤੇ ਚਾਰੇ ਪੈਰ।
ਚਾਰੇ ਪੈਰ ਧੋਤੇ ਆ ਦੋਸਤੋ, ਚਾਰੇ ਖੁਰ ਧੋਤੇ ਆ, ਟੇਢੇ ਕੱਟ ਦੇ ਵਿੱਚ ਡਿੰਗਾ ਚੀਰ।
ਸੰਧੂ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਆ ਇੱਕ ਚੀਜ਼ ਆਏ, ਤੇ ਬੱਚਾ ਵੀ ਚੰਗਾ ਐਕਟਿਵ ਆ, ਚੰਗੀ ਗਰੋਥ ਆ ਬੱਚੇ ਦੀ, ਬਹੁਤ ਵਧੀਆ।
ਲਓ ਜੀ, ਹਾਂ, ਸੋਹਣੀ ਕੱਟੀ ਪਾਤੀ ਹੈ।
ਤੇ ਖੁਦ ਵੀ ਇਹ ਨੀਲੀ ਦੇ ਚਾਰੇ ਪੈਰਾਂ ਤੇ ਨਿਸ਼ਾਨ ਆ।
ਆਪ ਦੋਸਤੋ ਹਾਂ, ਆਪਾਂ ਮੋਸਟਲੀ ਕਹਿ ਦਿੰਦੇ ਆ ਵੀ ਇਹੋ ਜਿਹਾ ਪਸ਼ੂ ਨੀਲੀ ਦਾ ਜਿਹੜਾ ਬੱਚੇ ਸੋਹਣੇ ਪਾਉਣ ਵਾਸਤੇ ਆ, ਉਹ ਤਾਂ ਵਾਰ-ਵਾਰ ਕਹੀਦਾ ਦੋਸਤੋ ਬੱਚੇ ਲੈ ਸਕਦੇ ਜੇ ਤੁਸੀਂ, ਚੰਗੇ ਚੰਗੇ ਸੀਮਨ ਤੁਸੀਂ ਰਖਵਾ ਕੇ ਬੱਚੇ ਲੈ ਸਕਦੇ ਜੀ।
ਬਾਕੀ ਅੱਖ ਉੱਖ ਹਾਂ ਲੈ ਗੋਪੀ ਚੁੱਕ ਚੁੱਕ ਕੇ ਲਿਆ।
ਤੇ ਬੱਚਾ ਬਹੁਤ ਸੋਹਣਾ ਕੱਟੀ ਪਾਈ ਆ। ਤੇ ਕੱਲ੍ਹ ਜਿਹੜੀ ਦੋਸਤੋ ਕੱਲ੍ਹ ਦੀ ਇਸੇ ਟਾਈਮ ਦੀ ਸੂਈ ਆ, ਕੋਈ 24 ਘੰਟੇ ਦਾ ਲੱਗ ਸਮ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਤੇ ਪੂਰੀ ਗੱਲਬਾਤ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਦੋ ਡੰਗ ਦੀ ਚਵਾਈ ਜਿਹੜੀ ਹੋ ਗਈ ਆ ਤੇ ਬੌਲਾ ਕਿੰਨਾ ਹੁਣ ਜਿਹੜਾ ਚੋਇਆ, ਠੀਕ ਆ। ਬਾਕੀ ਹਵਾਨਾ ਅਡਰ ਦੀ ਕੁਆਲਿਟੀ ਜਿਹੜੀ ਆ ਦੇਖੋ, ਆਹ ਲਓ ਜੀ, ਠੀਕ ਹੈ ਜੀ।
ਲੈ ਛੱਡ ਦੇ ਬੱਚਾ।
ਆਹ ਦੇਖੋ ਜੀ,
ਬਹੁਤ ਵਧੀਆ ਸੰਧੂ ਸਾਹਿਬ।
ਲਓ ਜੀ, ਸਪੈਸ਼ਲ ਮਗਰ ਜਿਹੜੀ ਆ ਫੀਮੇਲ ਕਾਫ
ਸੰਧੂ ਸਾਹਿਬ ਬੱਚੇ ਲੈਣੇ ਹੋਣ ਇਹੋ ਜਿਹੀ ਮੱਝ ਤੋਂ ਤਾਂ ਚੰਗੇ।
ਆ।
ਦੁੱਧ ਵੀ ਸੰਧੂ ਸਾਹਿਬ 10-11 ਲੀਟਰ ਦੀ ਚੁਆਈ ਕਰਾਊਗੀ।
ਦੋ ਡੰਗ ਹਰਵੇਲ ਬਾਈ ਇਹਦੀ ਚਵਾਈ ਕੀਤੀ, ਬੋਲੇ ਚ ਕਿੰਨਾ ਕੁ ਚੋਇਆ?
ਸੰਧੂ ਸਾਹਿਬ ਬੋਲਾ ਅੰਦਾਜ਼ਾ ਜਿਹੜਾ ਆਪਾਂ ਪਿੱਛੋਂ ਵੀ ਜਿਹੜਾ ਉਹਨਾਂ ਦੇ ਮੁਤਾਬਕ ਵੀ ਨਾਰਮਲੀ ਘਰੇਲੂ ਸੇਵਾ ਦੇ 10-11 ਲੀਟਰ।
ਹਾਂਜੀ ਹਾਂਜੀ, 10-11 ਲੀਟਰ, ਠੀਕ ਹੈ।
ਹਾਂ, ਫਿਰ ਸੀਲ ਸਾਊ ਆ ਸੰਧੂ ਸਾਹਿਬ
ਲਓ ਜੀ, ਸੀਲ ਸਾਊ ਆ, ਠੰਡੀ ਧੀਰੀ ਆ ਦੋਸਤੋ, ਨੀਲੀ ਦੀ ਮੱਝ ਆ।
ਪੂਰੀ।
ਬਾਕੀ ਬੱਚਾ ਬਹੁਤ ਜ਼ਿਆਦਾ ਸੋਹਣਾ ਮਗਰ ਕੱਟੀ। ਮੈਂ ਵਾਰ-ਵਾਰ ਜਿਹੜੀ ਦੋਸਤੋ ਤਾਰੀਫ ਜੀ ਕਰਦਾ ਪਿਆ, ਬੱਚਾ ਬਹੁਤ ਜ਼ਿਆਦਾ ਸੋਹਣਾ ਮਗਰ। ਤੇ ਕਈ ਵਾਰ ਵੀਰ ਇੱਕ ਐਕਸਟਰਾ ਤੌਰ ਤੇ ਕੱਟੀ ਮਗਰ ਭਾਲਦੇ ਹੁੰਦੇ ਆ ਤੇ ਕੱਟੀ ਵੀ ਤੁਹਾਨੂੰ ਜਾਊਗੀ, ਦੁੱਧ ਵੀ ਸਾਲ ਭਰ ਪੀਓਗੇ ਦੋਸਤੋ, ਨਾਲ ਮੱਝ ਵੀ ਆ।
ਸੰਧੂ ਸਾਹਿਬ ਇਹੀ ਸੰਧੂ ਸਾਹਿਬ 6 ਮਹੀਨਿਆਂ ਦੇ ਵਿੱਚ ਹੀ ਇਹੀ ਕੱਟੀ 20 ਤੋਂ 25,000 ਰੁਪਏ ਦਾ ਬੱਚਾ ਜਿਹੜਾ ਤਿਆਰ ਆ।
ਬਿਲਕੁਲ ਜੀ, ਕੋਈ ਸ਼ੱਕ ਨਹੀਂ ਜੀ।
ਉਹ ਵੀ ਆਪਾਂ ਨੂੰ ਗਰੰਟੀ ਹੈ ਕਿ ਜਿਹੜਾ ਸੀਮਨ ਰਖਵਾਇਆ ਗਿਆ ਉਹਨਾਂ ਤੋਂ, ਉਹਦਾ ਸਟਰਾ ਵੀ ਉਹਨਾਂ ਨਾਲ ਆਪਾਂ ਨੂੰ ਸ਼ੋਰ ਜੀ ਸ਼ੋਰ।
ਹਾਂਜੀ, ਇਹ ਸ਼ੋਰ ਹੀ ਹੈ ਜੀ, ਬਿਲ ਬਖਸ਼ ਦੀ ਕੱਟੀ ਹੈ। ਠੀਕ ਹੈ ਭਰਾ। ਤੇ ਚਵਾਈ ਬਾਕੀ ਚਵਾ ਪਸਮਾ ਦੋਸਤੋ ਮੱਝ ਦੇ ਵਿੱਚ ਵੀ ਕੋਈ ਕਮੀ ਨਹੀਂ। ਮੈਂ ਤੁਹਾਨੂੰ ਬਿਲਕੁਲ ਕਲੋਜ਼ਲੀ ਥੋੜਾ ਨੇੜੇ ਤੋਂ ਦਿਖਾਉਣਾ।
ਬਹੁਤ ਵਧੀਆ
ਆਹ ਦੇਖੋ, ਇੱਕ ਸਾਰ ਪੱਧਰ ਲੇਵਾ, ਕੋਈ ਸਾਈਡ ਦਾ ਕੋਈ ਦੂਜਾ ਤੀਜਾ ਤੁਹਾਨੂੰ ਨਜ਼ਰ ਨਹੀਂ ਆਊਗਾ।
ਸੰਧੂ ਸਭ ਤੋਂ ਚੰਗੀ ਚੀਜ਼ ਆ
ਇੱਕੋ ਜਿਹਾ ਬਿਲਕੁਲ ਥਣ ਲੇਵਾ, ਇੱਕੋ ਜਿਹੀ ਧਾਰ, ਠੀਕ ਹੈ ਜੀ।
ਠੰਡੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬਾਕੀ ਠੰਡੀ ਧੀਰੀ ਵੇਖੋ ਵੀ ਜਿੱਦਾਂ ਵੀ ਗੱਲਾਂ ਸੁਣਦੀ ਪਈ ਹੋਵੇ, ਆਹ ਵੇਖੋ, ਠੀਕ ਆ, ਵੀ ਪੂਰੀ ਸੀਲ ਸਾਊ ਮੱਝ ਆ।
ਸੰਧੂ ਸਾਹਿਬ ਗੱਲ ਆ ਜਿਹੜਾ ਸੂਹ ਦੇ ਵਿੱਚ ਆ, 1-2 ਦਿਨਾਂ ਦੇ ਵਿੱਚ ਇਹਨੇ ਪੂਰੀ ਆ ਜਿਹੜੀ ਚੀਜ਼ ਆ ਚੱਕ ਜਾਣੀ ਆ।
ਹਾਂ, ਤੋੜ ਦੋ। ਹਾਂ, ਸਹੀ ਹੈ ਜੀ, ਸਹੀ ਹੈ।
ਬਾਕੀ ਸੰਧੂ ਸਾਹਿਬ ਜੇ ਕੋਈ ਸੇਵਾ ਕਰਕੇ ਤਾਂ ਇਹੀ ਮੱਝ ਜਿਹੜੀ ਝੋਟੀ ਪੰਨ ਦੇ ਵਿੱਚ ਆ ਜੂਗੀ।
ਹਾਂ, ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਕੋਈ ਸ਼ੱਕ ਨਹੀਂ, ਜੋੜੀ ਆ, ਜੋੜੀ ਬਹੁਤ ਜ਼ਿਆਦਾ ਸੋਹਣੀ ਆ, ਪਸੰਦ ਆਊਗੀ, ਸੰਤੁਸ਼ਟੀ ਹੋਊਗੀ ਤੁਹਾਨੂੰ ਘਰ ਵਿਜ਼ਿਟ ਕਰਕੇ।
ਤਾਂ ਜੋੜੀ
ਇੱਕ ਤਾਂ ਚਵਾ ਤੁਸੀਂ ਚੋਂਦੇ ਚੋਂਦੇ ਸੌਂ ਜਾਓਗੇ, ਠੀਕ ਆ, ਮੱਝ ਇਹੋ ਜਿਹੀ ਆ।
ਬਿਲਕੁਲ
ਤੋਰ ਗੋਪੀ ਭਾਈ, ਤੋਰ ਅੱਗੇ ਨੂੰ, ਠੀਕ ਆ। ਆਹ ਦੇਖੋ
ਹਾਂ
ਵੀ ਚਵਾ ਪਸਮਾ ਜਿਹੜਾ ਇੱਕ ਨੰਬਰ ਆ।
ਸੰਧੂ ਬਿਲਕੁਲ ਪਤਲੀ ਚਮੜੀ ਦੀ ਆ, ਥੱਲੇ ਹਵਾਨਾ ਪੰਡਾ ਪਾਈਆਂ,
ਬਾਕੀ ਆਹ ਦੇਖੋ ਜੀ, ਠੀਕ ਆ, ਆਹ ਲਓ,
ਹਵਾਨਾ ਮੈਂ ਕਹਿੰਦਾ ਸਿਰਾ ਹੀ ਆ।
ਮੈਂ ਨਾ ਵੀ ਬਹੁਤ ਸੋਹਣਾ ਵੇਖੋ ਜੀ, ਠੀਕ ਆ। ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਨਹੀਂ ਤੇ ਆਪਾਂ ਘੱਟੋ ਘੱਟ ਵੀ ਪਹਿਲਣਾ ਝੋਟੀਆਂ, ਦੂਜੇ ਸੂਬੇ ਝੋਟੀਆਂ ਜਾਂ ਲੱਖ ਲੱਖ ਰੁਪਈਆ ਲਾ ਕੇ ਵੀ ਆਪਾਂ ਨੂੰ ਇਹੋ ਜਿਹੀ ਕੁਆਲਿਟੀ ਅਡਰ ਦੀ ਜਾਂ ਇਹੋ ਜਿਹੀ ਆਪਾਂ ਨੂੰ ਸ਼ੋਅ ਨਹੀਂ ਹੁੰਦੀ, ਕਦੇ ਮਿਲਦੀ ਨਹੀਂ ਗੀ। ਤੇ ਉਸ ਅਕੋਰਡਿੰਗ ਤੁਸੀਂ ਵੇਖੋ,
ਫਿਰ ਜਿੱਥੇ ਮਰਜ਼ੀ ਸੰਧੂ ਸਾਹਿਬ ਇਹਦੇ ਥੱਲੇ ਫੇਰ ਰੋਕ ਕੇ ਇਹਨੂੰ ਜਿੱਥੇ ਮਰਜ਼ੀ ਬੈਠ ਜਾਓ।
ਲੈ ਕਰੋ ਗੱਲ ਵੀ ਹੈ ਵੀ ਸੀਲ ਸਾਊ ਪਸ਼ੂ ਦਾ ਜਿਹੜਾ ਦੋਸਤੋ ਇਹ ਵਾਧਾ ਹੈ। ਬਹੁਤੇ ਵੀਰ ਕਹਿੰਦੇ ਆ ਵੀ ਹਨਾ ਵੀ ਕੀ ਵੀ ਪੈਸਾ ਵੀ ਜਾਇਜ਼ ਤੇ ਮਗਰ ਚੀਜ਼ ਵੀ ਕੁਆਲਿਟੀ ਵਾਲੀ, ਵੀ ਹਰ ਇੱਕ ਚੀਜ਼ ਪੂਰੀ ਕੁਆਲਿਟੀ ਵਾਲੀ ਆ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਸੋ ਬਾਕੀ ਸ਼ਬਦਾਂ ਦੀ ਜ਼ਿਆਦਿਆਂ ਦੀ ਲੋੜ ਨਹੀਂ ਗੀ ਦੋਸਤੋ।
ਸੰਧੂ ਸਾਹਿਬ ਜਿਹੜੇ ਭਰਾਵਾਂ ਨੇ ਨੀਲੀ ਤੇ ਕੰਮ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਚੰਗੇ ਪਾਊਗੀ ਮੱਝ, ਤਾਂ ਨਾਲ ਜਿਹੜਾ ਗਿਫਟ ਤਾਂ ਹੈ ਹੀ ਹੈ।
ਬਿਲਕੁਲ ਜੀ, ਬਿਲਕੁਲ। ਗੋਡ ਗਿਫਟ ਆ ਨਾਲ ਦਾ ਦੋਸਤੋ ਇਹ ਮਿਲ ਜਾਣਾ, ਸ਼ੌਂਕੀਆ ਤੌਰ ਤੇ ਪਾਲੂ ਕੋਈ ਵੀਰ, ਰੀਝ ਨਾਲ ਸਾਂਭੂਗਾ, ਜਿਹੜੀ ਮਗਰ ਚੀਜ਼ ਤੁਹਾਨੂੰ ਮਿਲ ਜਾਣੀ ਆ। ਤੋਰੋ ਜੀ, ਤੋਰ ਲਓ, ਠੀਕ ਆ।
ਚਲੋ
ਬਾਕੀ ਨੀਲੀ ਦੇ ਪਸ਼ੂ ਆ ਜਿਹੜੇ ਦੋਸਤੋ, ਇਹਨਾਂ ਨਾਲ ਪ੍ਰੇਮ ਹੀ ਬਹੁਤ ਜ਼ਿਆਦਾ, ਠੀਕ ਹੈ ਜੀ। ਆਪ ਮੁਹਾਰੇ ਗੱਲਾਂ ਜਿਹੜੀਆਂ ਬਾਹਰ ਨਿਕਲ ਨਿਕਲ ਆਉਂਦੀਆਂ ਵੀ ਤਾਰੀਫ ਦੇ ਵਿੱਚ ਕੋਈ ਵਰਡ ਨਹੀਂ ਹੁੰਦੇ ਕਿ ਬੰਦਾ ਭਾਵੇਂ ਸਾਰੀ ਦਿਹਾੜੀ ਲੱਗਾ ਰਵੇ। ਇਹੋ ਜਿਹੇ ਠੰਡੇ ਧੀਰੇ ਪਸ਼ੂਆਂ ਦੀ, ਨੀਲੀ ਦੇ ਪਸ਼ੂਆਂ ਦੀ, ਰਾਵੀ ਦੇ ਪਸ਼ੂਆਂ ਦੀ ਕੋਈ ਤਾਰੀਫ ਨਹੀਂ ਹੈਗੀ, ਠੀਕ ਹੈ ਜੀ। ਸ਼ਬਦ ਮੁੱਕ ਜਾਂਦੇ ਆ। ਬਾਕੀ ਅਡਰ ਕੁਆਲਿਟੀ ਸੋਹਣੀ ਇਸ ਮੱਝ ਦੀ। ਰੇਟ ਪੜਦਾ ਬਾਈ ਹਰਵੇਲ ਦੇ ਨਾਲ ਪੁੱਛ ਲਾਂਗੇ ਗੱਲਬਾਤ ਕਰਕੇ ਕੀ ਮੁੱਲ।
ਬਾਕੀ ਸੰਧੂ ਸਾਹਿਬ, ਮੈਂ ਤਾਂ ਭਰਾਵਾਂ ਅੱਗੇ ਬੇਨਤੀ ਕਰਦਾ ਕਿ ਪਸ਼ੂ ਨੂੰ ਪਾਊਡਰ ਜ਼ਰੂਰ ਪਾਇਆ ਕਰੋ, ਮਿਨਰਲ ਮਿਕਸਚਰ ਪਸ਼ੂ ਨੂੰ ਪੈਂਦਾ ਹੋਵੇ ਤਾਂ ਸੰਧੂ ਸਾਹਿਬ ਜਿਹੜਾ ਪਸ਼ੂ ਤੇ ਗਰੋਥ ਆ ਜਿਹੜੀ ਬਣੀ ਰਹਿੰਦੀ ਆ।
ਹਾਂ ਬਿਲਕੁਲ ਸਹੀ ਹੈ ਜੀ,
ਤਾਂ ਹਰ ਰੋਜ਼ ਜਿਹੜਾ ਪਸ਼ੂ ਨੂੰ 100-150 ਗ੍ਰਾਮ ਤੇਲ ਜਿਹੜਾ ਆਵੇ ਤਾਂ ਸੰਧੂ ਸਾਹਿਬ 1-1.5 ਮਹੀਨੇ ਦੇ ਵਿੱਚ ਜਿਹੜਾ ਪਸ਼ੂ ਜਿੰਨਾ ਮਰਜ਼ੀ ਲਿੱਸਾ ਹੋਵੇ ਤਾਂ ਉਹਦੇ ਤੇ ਵੀ ਚਮਕ ਆ ਜੂਗੀ।
ਬਿਲਕੁਲ। ਹਾਂ, ਉੱਤੇ ਰਹਿਣਾ ਪੈਣਾ ਬਾਈ ਹਰਵੇਲ ਹੈ, ਉੱਪਰ ਰਹਿਣਾ ਪੈਂਦਾ ਪਸ਼ੂ ਦੇ।
ਬਾਈ ਉੱਤੇ ਰਹਿਣਾ ਪੈਣਾ।
ਆਹ ਵੇਖੋ ਜੀ, ਠੀਕ ਆ, ਵੇਖੋ ਪੂਰੀਆਂ ਮਾਰਦੀ ਛਾਲਾਂ ਹੈ, ਇਹਨੇ ਮੇਲੇ ਜਿੱਤਣੇ ਆ ਦੋਸਤੋ।
ਬਿਲਕੁਲ ਜੀ।
ਆ ਵੇਖਿਓ ਜੀ। ਹਰਵੇਲ ਦੱਸੋ ਵੀਰ ਇਹਦਾ ਮੁੱਲ ਕੀ ਕਰਦੇ ਆ ਮੱਝ ਦਾ? ਫਿਰ
ਸੰਧੂ ਸਾਹਿਬ ਮੁੱਲ ਇਹਦਾ 64,000 ਰੁਪਈਆ,
ਆਹ
ਉਹਦੇ 'ਚ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਭੈਣ ਭਰਾਵਾਂ ਦਾ।
64 ਦੇ ਵਿੱਚੋਂ।
ਹਾਂ ਸੰਧੂ ਸਾਹਿਬ, ਦੁੱਧ ਭਾਵੇਂ 12 ਤੋਂ ਵੀ ਬਾਹਰ ਚਵਾਊਗੀ ਮੱਝ, ਜੇ ਕੋਈ ਭੈਣ ਭਰਾ ਚੰਗੀ ਸਮਝੇ ਤਾਂ।
ਠੀਕ ਹੈ ਭਰਾ,
ਬਾਕੀ ਬੱਚੇ ਲੈਣ ਵਾਸਤੇ ਵੀ ਅੱਗੇ ਨੀਲੀ ਦੇ ਇੱਕ ਚੰਗੀ ਮੱਝ ਆ,
ਹਾਂ ਠੀਕ ਹੈ ਭਰਾ, ਕੋਈ ਸ਼ੱਕ ਨਹੀਂ।
ਕੋਈ ਸ਼ੱਕ ਨਹੀਂ। ਤਾਂ ਸਭ ਤੋਂ ਤਾਂ ਚੰਗੀ ਚੀਜ਼ ਤਾਂ ਇਸ ਟਾਈਮ
ਤੇ ਬਹੁਤ ਸੋਹਣੀ ਕੱਟੀ ਦੋਸਤੋ, ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਫੇਰ ਦਿਖਾਉਣੇ ਆ, ਕਿਸੇ ਪਾਸਿਓਂ ਵੀ ਐਂ ਲੱਗਦਾ ਵੀ ਕੋਈ ਚੀਜ਼ ਰਹਿ ਨਾ ਜਾਵੇ, ਠੀਕ ਆ। ਆਹ ਦੇਖਿਓ ਜਰਾ, ਠੀਕ ਆ ਜੀ। ਟੇਢਾ ਕੱਟ ਬਹੁਤ ਵੀਰ ਪਸੰਦ ਕਰਦੇ ਆ। ਅੱਗੇ ਦੋ ਔਸਰ ਝੋਟੀਆਂ ਜਿਹੜੀਆਂ ਦੋਸਤੋ ਉਹ ਦਿਖਾਉਣੇ ਆ ਤੁਹਾਨੂੰ। ਇੱਕੋ ਜੀ ਗਰੋਥ, ਇੱਕੋ ਜਿਹੇ ਕੱਦ ਕਾਠ, ਇੱਕੋ ਜਿਹੀ ਉਮਰ, ਠੀਕ ਆ, ਇੱਕੋ ਘਰ ਜਾਣੀਆਂ ਮੈਨੂੰ ਲੱਗਦੀਆਂ। ਹਰਵੇਲ ਬਾਈ ਦੱਸੀ ਕੀ ਇਹਨਾਂ ਦਾ?
ਆ ਸੰਧੂ ਸਾਹਿਬ ਇਹ ਮੀਨੀ ਲਬੋਚੜ ਆ ਬਹੁਤ ਘੱਟ ਮਿਲਦੀਆਂ ਨੇ, ਦੋ ਦੋ ਕੰਮ ਇਕੱਠੇ ਹੀ, ਨਾਲੇ ਮੀਨੀ ਸਿੰਗ ਹਿਲਦੇ ਜੀ, ਜੱਕ ਮਾਰਦੇ, ਨਾਲ ਲਬੋਚੜ, ਧੁੰਨ ਦੇਖੋ ਕਿੱਡਾ ਜੀ।
ਹਾਂਜੀ ਹਾਂਜੀ ਹਾਂਜੀ। ਨਾ ਮੀਣੀ ਸਿੰਗਲ ਤੇ ਜਰਕ ਜੀ ਮਾਰਦੇ ਹੈ। ਲਮੋਚੜ ਵੇਖੋ ਜੀ, ਧੁੰਨ ਵੀ ਜਿਹੜਾ ਦੋਸਤੋ ਬਿਲਕੁਲ ਗਿੱਠ ਲੰਮਾ ਧੁੰਨ।
ਤੇ ਸਭ ਤੋਂ ਚੰਗੀ ਚੀਜ਼ ਸੰਧੂ ਸਾਹਿਬ ਇਹਦੇ ਇਹ ਦੇਖੋ ਕਿ ਇਹਦੇ ਥਣ ਜਿਹੜੇ ਕਿੰਨਾ ਯਾਨੀ ਕਿ ਹਵਾਨਾ ਖੋਲੂਗੀ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਤੇ ਤਿਆਰ ਹੋਊਗੀ।
ਹਾਂ ਆਹ ਦੇਖੋ ਵੀ ਦੋਸਤੋ, ਆਹ ਵੇਖੋ ਜੀ ਵੀ ਉਂਗਲ ਉਂਗਲ ਜਿੱਡਾ ਜਿਹੜਾ ਲੰਮਾ ਥਣ ਆ ਦੋਸਤੋ।
ਬਿਲਕੁਲ ਥਣਾਂ ਨੂੰ ਥੋੜਾ ਦਿਖਾਓ,
ਬਾਕੀ ਝੋਲੀ ਵੇਖੋ, ਠੀਕ ਆ, ਬੱਟ ਬੁੱਟ ਵੇਖੋ ਕਾਫੀ ਆ।
ਬਹੁਤ ਵਧੀਆ ਝੋਲੀ ਵੇਖੋ,
ਖੁੱਲਣਾ ਲੇਵਾ ਜਦੋਂ ਦੋਸਤੋ ਬਿਲਕੁਲ ਬਣ ਕੇ ਤਿਆਰ ਹੋਈ ਝੋਟੀ, ਉਦੋਂ ਜਿਹੜਾ ਦੋਸਤੋ ਪਤਾ ਲੱਗਦਾ ਵੀ ਬਿਲਕੁਲ ਹਵਾਨਾ ਲੇਵਾ ਜਦੋਂ ਬਿਲਕੁਲ ਗਿੱਠ ਗਿੱਠ ਪਿੱਛੇ ਨੂੰ ਕੱਢ ਮਾਰਿਆ।
ਫੁੱਲ ਹਾਈਟ ਆ, ਚੰਗਾ ਪਿੱਠ ਪੁੜਾ ਇਹਦਾ, ਚੰਗੀ ਵੇਲ ਆ।
ਤੇ ਬੂਥੀ ਵੇਖੋਗੇ ਦੋਸਤੋ ਬਹੁਤ ਪਿਆਰੀ ਹੈ, ਫੇਸ ਕੁਆਲਿਟੀ ਚੰਗੀ ਆ, ਸਿੰਗ ਬਿਲਕੁਲ 18 ਨੂੰ ਸਿੰਗ ਆ, ਕੰਨਾਂ ਤੋਂ ਬਿਲਕੁਲ ਅਗਲੀ ਸਾਈਡ, ਠੀਕ ਆ ਜੀ। ਤੇ ਮੀਣੀ ਕੋਈ ਵੀਰ ਢੇਰੀ ਮਾਰੇ ਮੀਣੀ ਆ ਵੈਸੇ, ਠੀਕ ਆ ਜੀ। ਆਹ ਦੇਖੋ ਵੀ ਥਣ ਬਹੁਤ ਜ਼ਿਆਦਾ ਸੋਹਣਾ ਦੋਸਤੋ, ਕਿਉਂਕਿ ਜਦੋਂ ਪਹਿਲਾਂ ਝੋਟੀ ਤਿਆਰ ਹੋਈ ਦੋਸਤੋ ਤੇ ਉਮੀਦ ਇਹ ਨਹੀਂ ਹੋਣੀ ਵੀ ਯਾਰ ਵੀ ਛੋਟਾ ਜਿਹਾ ਥਣ ਆ, ਵੀ ਥਣ ਘੱਟੋ ਘੱਟ ਵੀ ਮੁੱਠੀ ਮੁੱਠੀ ਥਣ ਪਹਿਲਣ ਝੋਟੀ ਨੇ ਲੰਬਾ ਜਿਹੜਾ ਦੋਸਤੋ ਵਿਖਾਉਣਾ ਜਦੋਂ ਪਹਿਲਾ ਸੂਆ ਸੂਈ। ਤੇ ਹੀਟ ਦੇ ਮੈਨੂੰ ਲੱਗਦਾ ਵੀ ਬਿਲਕੁਲ ਕਾਬਲ ਆ। ਜਿਹੜੇ ਵੀਰ ਘੱਟੋ ਘੱਟ ਵੀ ਕੱਟੀਆਂ ਨਹੀਂ ਸਾਂਭਦੇ ਛੋਟੀਆਂ, ਵੀ ਪਸ਼ੂ ਲੱਭ ਰਹੇ ਵੀ ਬਿਲਕੁਲ AI ਦੇ ਕਾਬਲ ਪਸ਼ੂ ਹੋਵੇ ਵੀ 2-2.5 ਕੁਇੰਟਲ ਵਜਨ ਵਾਲਾ ਪਸ਼ੂ ਲੈਣਾ। ਤੇ ਹਰਵੇਲ, ਉਮਰ ਕਿੰਨੀ ਹੈ ਝੋਟੀ ਦੀ? ਝੋਟੀ ਦੀ
ਸੰਧੂ ਸਾਹਿਬ ਕਰੀਬ 3 3.5 ਦੇ ਲਾਗੇ ਬੰਨੇ ਹੋਊ।
ਹੀਟ ਹੂਟ ਕੋਈ ਆਈ ਜਾਂ ਆਪਾਂ ਪੁੱਛਿਆ ਕੋਈ ਅੱਗੋਂ ਤੇ?
ਨਹੀਂ ਸੰਧੂ ਸਾਹਿਬ ਕੁਛ ਨਹੀਂ, ਤਕਰੀਬਨ ਦੋਵੇਂ ਇੱਕੇ ਘਰ ਚੋਂ ਆਈਆਂ ਨੇ।
ਹਾਂਜੀ
ਤਾਂ ਕਈ ਪਰਿਵਾਰਾਂ ਦਾ ਵੇਖੋ, ਮੈਂ ਅੱਗੇ ਵੀ ਗੱਲ ਕਰਕੇ ਹਟਿਆ, ਪਸ਼ੂਆਂ ਦੀ ਹਰ ਇੱਕ ਭਾਸ਼ਾ ਨੂੰ ਸਮਝਣਾ ਪੈਂਦਾ ਵਾ।
ਹਾਂਜੀ, ਬਸ ਬਸ, ਇਹਨਾਂ ਨੂੰ ਮਿਨਰਲ ਮਿਕਸਚਰ ਚੜ ਗਿਆ ਤੇ ਥੋੜਾ ਜਿਹਾ ਦੇਖ ਰੇਖ ਹੋ ਗਈ ਤੇ ਇਹਨਾਂ ਨੇ ਆ ਜਾਣਾ ਜੀ।
ਉਹੀ ਗੱਲ ਜਿੱਦਾਂ ਮਿਨਰਲ ਮਿਕਸ ਚੜ ਗਿਆ, ਬਿਲਕੁਲ ਆਟੋਮੈਟਿਕਲੀ ਹੀਟ 'ਚ ਆ ਜਾਣਾ। ਤੇ ਕਈ ਵਾਰ ਹੀਟ ਆ ਜਿਹੜੇ ਉਹ ਬੋਲਾ ਹੀਟ ਹੁੰਦਾ ਵਾ, ਜਿਹੜਾ ਰਿੰਗ ਕੇ ਪਸ਼ੂ ਨਹੀਂ ਬੋਲਦਾ, ਤਾਂ ਬਹੁਤੇ ਜਿਹੜੇ ਵੀਰ ਆ ਉਹ ਧਿਆਨ ਨਹੀਂ ਰੱਖਦੇ ਇਸ ਚੀਜ਼ ਦਾ।
ਹਾਂ ਹਾਂਜੀ ਹਾਂਜੀ, ਬਿਲਕੁਲ। ਅੱਛਾ ਹਰਵੇਲ ਬਾਈ, ਕੀ ਮੁੱਲ ਰਹੂਗਾ ਇਸ ਝੋਟੀ ਦਾ?
ਸੰਧੂ ਸਾਹਿਬ 38,500 ਰੁਪਈਆ।
38.5।
ਹਾਂਜੀ
ਤੇ ਅਗਲੀ ਆਪਣੇ ਕੋਲ ਬੂਰੀ ਝੋਟੀ ਵੀ,
ਸੰਧੂ ਸਾਹਿਬ, ਇਹ ਸਪੈਸ਼ਲ ਪੀਸ ਆ ਬੂਰੀ, ਬਹੁਤ ਜ਼ਿਆਦਾ ਸੰਧੂ ਸਾਹਿਬ।
ਕੱਦ ਬਹੁਤ ਤਗੜਾ ਬਾਈ ਦਾ।
ਆਹ ਦੇਖੋ ਜੀ, ਮੈਂ ਅਗਲੇ ਪਾਰ ਖੜਾ ਵਾਂ, ਅਜੇ ਮੈਂ ਹਾਈਟ ਤੇ ਆ ਥੋੜਾ ਜਿਹਾ,
ਲਓ ਵੀ ਦੋਸਤੋ, ਕੱਲੀ ਕਹਿਣ ਵਾਲੀ ਗੱਲ ਨਹੀਂ, ਵੇਲ ਵੇਖੋ, ਖਲੋਣੀ ਵੇਖੋ ਵੀ ਬਿਲਕੁਲ ਜੰਮੀ ਪਲੀ ਧੌਣ, ਜਿਵੇਂ ਮਾਲੀਆਂ ਵਰਗੀ ਧੌਣ ਵੀ ਮੁੜਦੀ ਨਹੀਂ ਗਿਆ ਵੇਖੋ।
ਮਾਲੀਆਂ ਵਰਗੀ ਬਿਲਕੁਲ।
ਠੀਕ ਆ, ਤੇ ਥੋੜਾ ਜਿਹਾ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ।
ਨਹੀਂ ਬੱਬੀ ਰੁਕ ਜਾ।
ਕਾਫੀ ਸ਼ੌਕੀਨ ਝੋਟੀ ਆ ਦੋਸਤੋ ਬੂਰੀ ਦੀ, ਠੀਕ ਆ। ਪੈਰ ਇਹਦੇ ਵੀ ਜਿਹੜੇ ਮਗਰਲੇ ਪਾਸੇ ਮਾਰਕਿੰਗ ਦੇ ਵਿੱਚ ਆ। ਕਈ ਵਾਰ ਮੈਂ ਦੋਸਤੋ ਪਹਿਲਾਂ ਜ਼ਿਕਰ ਕੀਤਾ ਬਾਰਡਰ ਮਾਝਾ ਏਰੀਆ, ਜਿੱਥੋਂ ਆਪਾਂ ਬਿਲਕੁਲ ਕਵਰੇਜ ਕਰਦੇ ਪਏ ਆ, ਵੀ ਬਾਰਡਰ ਦੇ ਨਾਲ ਜੰਮੇ ਪਲੇ ਪਸ਼ੂ ਆ, ਪੱਖ ਜਿਹੜਾ ਕਿਤੇ ਨਾ ਕਿਤੇ ਨੀਲੀ ਦਾ ਲੈ ਹੀ ਆਉਂਦੇ ਆ। ਕੋਈ ਨਾ ਨੀਲੀ ਦੇ ਮਾਲੀ ਬਹੁਤ ਆ ਤੇ ਨੀਲੀ ਦੀਆਂ ਮੱਝਾਂ ਬਹੁਤ ਆ, ਉਹਨਾਂ ਦੇ ਵਿੱਚੋਂ ਪਸ਼ੂ ਕਈ ਵਾਰ ਨਿਕਲਦੇ ਆ, ਠੀਕ ਆ। ਤੇ ਝੋਟੀ ਚੰਗੀ ਆ, ਖਾਸ ਆ, ਸਪੈਸ਼ਲ ਆ, ਬੂਰੀ ਲਾਲ ਬੂਰੀ ਤਿਲਾਂ ਵਾਲੀ, ਠੀਕ ਆ ਜੀ।
ਫੇਰ ਸੰਧੂ ਸਾਹਿਬ ਠੰਡੀ ਪੂਰੀ ਆ
ਆਹ ਬਾਕੀ ਆਹ ਵੇਖੋ ਜੀ, ਪੂਛ ਚੱਕ ਖਲੋਤੀ ਵੀ ਠੰਡੇ ਧੀਰੇ ਪਸ਼ੂ ਦੋਸਤੋ ਆਪਾਂ ਤੁਹਾਨੂੰ ਦਿਖਾਉਂਦੇ ਆ।
ਬਿਲਕੁਲ। ਨੀਲੀ ਦੇ ਬੱਚੇ ਆਪਾਂ ਇਹਦੇ ਜੋ ਚੰਗੇ ਲੈ ਸਕਦੇ ਆ।
ਦੇਖੋ ਜੀ, ਥਾਂ ਥੁਣ ਵੇਖੋ ਜੀ, ਹਾਂ ਆ ਵੇਖੋ ਜੀ,
ਅੱਖ ਨੀਲੀ ਆ, ਪੈਰ ਆ, ਸੂਹ ਤੇ ਨਿਸ਼ਾਨ ਆਉਂਦਾ। ਸੰਧੂ ਸਾਹਿਬ ਮਾਲੀ ਆ।
ਹਾਂ ਆਹ ਦੇਖੋ ਜੀ,
ਤਾਂ ਮੈਂ ਤਾਂ ਸੰਧੂ ਸਾਹਿਬ ਜਿਹੜਾ ਪਸ਼ੂ ਹੀਟ ਦੇ ਵਿੱਚ ਪਸ਼ੂ ਨੂੰ ਆਪਾਂ ਨੂੰ ਰੋਜ਼ ਚੈੱਕ ਕਰਨਾ ਚਾਹੀਦਾ।
ਬਿਲਕੁਲ ਜੀ,
ਚੈੱਕ ਕਰਨ ਦਾ ਟਾਈਮ ਸੰਧੂ ਸਾਹਿਬ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਪਸ਼ੂਆਂ ਦੇ ਵਿੱਚ ਜ਼ਰੂਰ ਚੱਕਰ ਮਾਰੋ।
ਹਾਂਜੀ ਹਾਂਜੀ ਹਾਂਜੀ,
ਜਦੋਂ ਪਸ਼ੂ ਗਾਲਾ ਕਰਦਾ ਹੁੰਦਾ, ਬੈਠਾ ਹੁੰਦਾ, ਤਕਰੀਬਨ ਪਸ਼ੂ ਦੀ ਸਾਰ ਵੱਲ ਧਿਆਨ ਦਿਓ ਕਿ ਪਾਣੀ ਮਾਰਦਾ ਜਾਂ ਨਹੀਂ ਮਾਰਦਾ।
ਹਾਂ ਹਾਂ, ਬਸ। ਅੱਛਾ ਹਰਵੇਲ ਬਾਈ, ਕਈ ਪਾਣੀ ਦਾ ਵੀ ਜ਼ਰੂਰ ਦੱਸ ਦਿਓ, ਕਈਆਂ ਵੀਰਾਂ ਨੂੰ ਉਹ ਵੀ ਨਹੀਂ ਪਤਾ ਵੀ ਪਸ਼ੂ ਗੱਭਣ ਪਸ਼ੂ ਦੇ ਵਿੱਚ ਇਨਫੈਕਸ਼ਨ ਆ ਬੱਚੇਦਾਨੀ 'ਚ ਜਾਂ ਟਰਾਂਸਪਲਾਂਟ, ਉਹ ਵੀ ਦੱਸ ਦਿਓ ਥੋੜਾ ਜਿਹਾ।
ਸੰਧੂ ਸਾਹਿਬ ਜੇ ਤਾਂ ਬਿਲਕੁਲ ਪਾਣੀ ਵਾਂਗੂ ਤਰਲ, ਬਿਲਕੁਲ ਆਰ ਪਾਰ ਸ਼ੀਸ਼ੇ ਵਾਂਗੂ ਪਾਣੀ ਪਤਲਾ ਹੋਵੇ ਤਾਂ ਸਮਝ ਲਓ ਪਸ਼ੂ ਹੀਟ ਦੇ ਵਿੱਚ ਆ।
ਹਾਂ ਹਾਂ, ਆਰ ਪਾਰ ਦੀਂਦਾ ਹੋਵੇ ਸ਼ੀਸ਼ੇ ਵਾਂਗੂ। ਹਾਂ ਹਾਂਜੀ ਹਾਂਜੀ,
ਜੇ ਚਿੱਟਾ ਵਾ ਬਿਲਕੁਲ ਤਾਂ ਨਹੀਂ ਵੀ ਹੋਈ ਤਾਂ ਉਹ ਚਰਬੀ ਮਾਰ ਰਿਹਾ ਪਸ਼ੂ ਦੇ ਬੱਚੇ ਦੇ ਅੰਦਰ ਇਨਫੈਕਸ਼ਨ ਹੈ।
ਜੇ ਦਹੀਂ ਟਾਈਪ ਜਿਹਾ ਲਾ ਲਓ, ਕਹਿ ਲਓ ਸੰਘਣਾ ਯਾਰ, ਬਿਲਕੁਲ ਹਾਂ
ਦਹੀਂ ਟੈਬ ਲਾ ਲਓ, ਬਿਲਕੁਲ ਸੰਗਣਾ, ਤਾਂ ਬੱਚੇਦਾਨੀ ਦੇ ਅੰਦਰ ਇਨਫੈਕਸ਼ਨ ਆ।
ਬਿਲਕੁਲ ਜੀ,
ਨੰਬਰ 2 ਤੇ ਜੇ ਪਸ਼ੂ ਆਪਣਾ ਪਤਾ ਵਾ ਗੱਭਣ ਆ ਫਿਰ ਵੀ ਚਿੱਟਾ ਨਾਲਾ ਕਰਦਾ ਵਾ, ਤਾਂ ਉਹਦੇ ਵਿੱਚ ਆਪਾਂ ਨੂੰ ਪੀੜੀ 750 ਤੇ ਟੈਰਾਮਾਈਸਿਨ ਐਲਏ ਮਹੀਨੇ ਦੇ ਮਹੀਨੇ ਰਿਪੀਟ ਕਰਨਾ ਚਾਹੀਦਾ, ਤਾਂ ਜਿਹੜਾ ਗੱਭ ਨਾ ਸੁੱਟੇ।
ਹਾਂਜੀ ਹਾਂਜੀ, ਬਿਲਕੁਲ।
ਤੇ
ਲਓ ਵੀ ਦੋਸਤੋ, ਨਾਲ ਨਾਲ ਥੋੜ੍ਹੀਆਂ ਥੋੜ੍ਹੀਆਂ ਜਾਣਕਾਰੀਆਂ ਦੀਆਂ ਗੱਲਾਂ ਵੀ ਆਪਾਂ ਜ਼ਰੂਰ ਸਾਂਝੀਆਂ ਕਰਿਆ ਕਰਾਂਗੇ, ਕਿਉਂਕਿ ਬਹੁਤ ਵੀਰਾਂ ਦੀ ਤਕਲੀਫ ਆ ਪਸ਼ੂ ਜਿਹੜਾ ਵੈਸੇ ਇੱਧਰ ਉੱਧਰ ਜਿਹੜਾ ਸੱਜੇ ਖੱਬੇ ਸੁੱਟ ਦੇਣਾ, ਵੀ ਤੁਹਾਡਾ ਪਸ਼ੂ ਗੱਭਣ ਰਹਿ ਜੇ, ਬਿਲਕੁਲ ਅਗਲਾ ਨਵੇਂ ਸੂਬੇ ਲਈ ਜਿਹੜਾ ਦੋਸਤੋ ਆਸ ਹੋ ਜੇ ਵੀ ਆਪਣਾ ਪਸ਼ੂ ਲੱਖਾਂ ਦਾ ਬਣ ਜੇ, ਹਜ਼ਾਰਾਂ ਦਾ ਬਣ ਜੇ, ਕੌਡੀਆਂ ਦੇ ਭਾਅ ਆਪਾਂ ਪਸ਼ੂ ਸੁੱਟ ਦਿੰਦੇ ਆ।
ਸੰਧੂ ਸਾਹਿਬ ਹੁਣ ਇਹੋ ਜਿਹੀਆਂ ਝੋਟੀਆਂ 2-2 ਲੱਖ ਨੂੰ ਨਹੀਂ ਮਿਲਦੀਆਂ, ਤਾਂ ਜਿਹੜੀਆਂ ਬਿਲਕੁਲ ਸੱਜਣ ਭਰਾ ਇੱਕ ਦੋ ਵਾਰੀ ਵੇਖਦੇ ਆ, ਟਰਾਈ ਕਰਦੇ ਆ।
ਬਸ ਬਸ ਜੀ, ਬਿਲਕੁਲ ਅੱਜ ਬਿਲਕੁਲ। ਹਾਂਜੀ,
ਪਹਿਲੀ ਗੱਲ ਤਾਂ ਟਰਾਈ ਵੀ ਨਹੀਂ ਕਰਦੇ, ਕਈ ਤਾਂ ਪਰਿਵਾਰ ਇਹੋ ਜਿਹੇ ਹੈਗੇ ਨੇ ਜਿਹੜੇ ਕਹਿੰਦੇ ਵੀ ਚਲ ਸੀਰੀਆਂ ਨੇ ਪੱਠੇ ਪਾਤੇ ਤੇ ਆਪ ਪਸ਼ੂਆਂ 'ਚ ਜਾਣਾ ਨਹੀਂ।
ਨਹੀਂ ਕਰਦੇ। ਹਾਂਜੀ ਹਾਂਜੀ, ਬਸ ਬਸ ਜੀ। ਹਾਂਜੀ ਵੀ ਦੋਸਤੋ, ਇੱਥੋਂ ਤੱਕ ਝੋਟੀ ਲਿਆਉਣ ਨੂੰ ਕਾਫੀ ਚੰਗੀ ਖਾਸੀ ਮਿਹਨਤ ਲੱਗਦੀ ਆ, 2-2.5 ਸਾਲ ਬਿਲਕੁਲ ਗਵਾਉਣੇ ਪੈਂਦੇ ਆ, ਫਿਰ ਇਹ ਝੋਟੀ ਬਣਦੀ ਆ ਤੇ ਚੰਗੀ ਖੁਰਾਕ ਚੰਗੀ ਸੇਵਾ ਕਰਕੇ ਫਿਰ ਪਸ਼ੂ। ਓਕੇ, ਠੀਕ ਆ ਜੀ। ਦੋ ਝੋਟੀਆਂ ਦੋਨੋਂ ਦੋਸਤੋ ਕਮਾਲ ਦੀਆਂ ਝੋਟੀਆਂ ਨੇ, ਠੀਕ ਆ ਜੀ। ਏਜ ਉਮਰ ਬਿਲਕੁਲ ਇਕੁਅਲ ਹੈਗੀ ਆ, ਸਾਂਭ ਸੰਭਾਲ ਬਿਲਕੁਲ, ਕੱਦ ਕਾਠ ਵੇਲ ਪੱਖੋਂ ਵੇਖੋਗੇ ਦੋਨੋਂ ਬਿਲਕੁਲ ਇੱਕੋ ਜਿਹੀਆਂ ਹੈਗੀਆਂ ਨੇ। ਤੇ ਜਿਹੜੇ ਵੀਰ ਨੇ ਜੋੜੀ ਖਰੀਦਣੀ ਆ, ਸਿੰਗਲ ਸਿੰਗਲ ਖਰੀਦਣੀ ਆ, ਰੇਟ ਸਿੰਗਲ ਸਿੰਗਲ ਦਾ ਵੀ ਦੱਸਿਆ ਗਿਆ। ਜੋੜੀ ਖਰੀਦਣੀ ਆ ਦੋਸਤੋ, ਕੀ ਵਿੱਚੋਂ ਮਾਨਤਾਨ ਹੋ ਜਾਊਗਾ ਉਹ ਵੀ ਜਿਹੜਾ ਤੁਹਾਨੂੰ ਆਪਾਂ ਵੀਰ ਤੋਂ ਪੁੱਛ ਕੇ ਸਾਂਝਾ ਕਰ ਦਿੰਦੇ ਆ। ਤੇ ਹਰਵੇਲ, ਬੂਰੀ ਝੋਟੀ ਦਾ ਵੀਰ ਕੀ ਕਰਦੇ ਆ?
ਸੰਧੂ ਸਾਹਿਬ, ਇਹਦਾ 45,500 ਰੁਪਈਆ ਰੇਟ ਆ, ਉਹਦੇ 'ਚ ਬਿਲਕੁਲ ਛੋੜ ਛੱਪਾ ਹੀ ਹੋਊਗਾ।
ਹਾਂਜੀ, 45.5 ਚੋਂ ਤੇ ਜਿਹੜੀ
ਮੇਰੇ ਕੋਲ ਸੰਧੂ ਸਾਹਿਬ 2 ਨੰਬਰ ਦੇ ਵਿੱਚ ਵੀ 55,000 ਦੀ ਆ, ਪਰ ਨਹੀਂ
ਬਿਲਕੁਲ ਜੀ, ਅਸਲ ਦੇ ਵਿੱਚ ਵੀਰ ਲੱਖਾਂ ਦੀ ਚੀਜ਼ ਆ ਜਦੋਂ ਕਿਸੇ ਬਿਲਕੁਲ ਰੁੱਤ ਚ ਆ ਗਈ ਨਾ ਕਿਤੇ।
ਲੱਖਾਂ ਦੇ ਰੁੱਤ ਜਾ ਕੇ।
ਹਰਵੇਲ, ਜੇਕਰ ਦੋਵਾਂ ਵੀਰਾਂ ਨੇ ਜੋੜੀ ਖਰੀਦਣੀ ਹੈ ਫਿਰ ਕੀ ਬਣ ਜੂ ਡਿਸਕਾਊਂਟ
ਸੰਧੂ ਸਾਹਿਬ ਬਿਲਕੁਲ ਥੋੜਾ ਥੋੜਾ ਮਾਨਤਾਨ ਜ਼ਰੂਰ ਹੋਊਗਾ, ਹੋ ਜਾਊ।
ਹੋ ਜਾਊਗਾ? ਲਓ ਵੀ ਦੋਸਤੋ, ਦੋਵੇਂ ਝੋਟੀਆਂ ਦਿਖਾਤੀਆਂ ਨੇ, ਸਿੰਗਲ ਸਿੰਗਲ ਦਾ ਰੇਟ ਦੱਸਤਾ, ਇਕੱਠੀਆਂ ਦਾ ਸੌਦਾ ਮਾਰਨਾ ਤੇ ਫੋਨ ਕਰ ਲਿਓ, ਠੀਕ ਹੈ।
ਤੇ ਸੰਧੂ ਸਾਹਿਬ ਆਹ ਚੀਜ਼ ਚੈੱਕ ਕਰਾਉਣੇ ਜਿਹੜੀ ਆਪਾਂ ਹੀਟ ਦੀ ਗੱਲ ਕਰਦੇ ਆ।
ਹਾਂਜੀ,
ਹੁਣ ਇਹ ਮੱਝ ਹੀਟ ਚ ਅੱਜ ਆਹ ਚੈੱਕ ਕਰੋ, ਇਹ ਹੀਟ ਦੇ ਵਿੱਚ ਆ।
ਅੱਛਾ, ਹੀਟ ਚ ਆ ਗਈ ਹੈ ਜੀ।
ਆਹ ਦੇਖੋ,
ਆਹ ਤਾਰਾਂ ਦਿਖਾਈ ਦਈਏ ਜੀ, ਆਹ ਦੇਖੋ ਜੀ।
ਆਹ ਦੇਖੋ ਜੀ, ਬਿਲਕੁਲ ਪਾਣੀ ਵਾਂਗੂ ਆ।
ਹਾਂਜੀ, ਵੀ ਟਰਾਂਸਪੇਰੈਂਟ ਫਰਸ਼ ਤੋਂ ਆਰ ਪਾਰ ਜਿਹੜਾ ਦੋਸਤੋ ਸ਼ੀਸ਼ੇ ਵਾਂਗੂ ਦਿਸੂਗਾ, ਵੇਖੋ, ਠੀਕ ਆ, ਕਹਿਣ ਦਾ ਮਤਲਬ।
ਆਹ ਚੈੱਕ ਕਰੋ, ਆਹ ਚੈੱਕ ਕਰੋ, ਹਾਂ ਆਹ ਚੈੱਕ ਕਰੋ, ਆਹ ਦੇਖੋ ਕਿੰਨਾ ਲੰਬਾ ਆ ਪੂਰਾ
ਤੇ ਆਹ ਵੇਖੋ ਜੀ, ਠੀਕ ਹੈ ਜੀ, ਆਰ ਪਾਰ ਦਿਸਣ ਡਿਆ ਤੇ ਬਿਲਕੁਲ ਪਾਣੀ ਪਾਣੀ ਵਾਂਗੂ ਵੀ ਸ਼ੀਸ਼ਾ, ਠੀਕ ਹੈ ਜੀ, ਐਨ ਸ਼ੀਸ਼ਾ ਵੇਖੋ
ਬਿਲਕੁਲ ਪਾਣੀ ਆ। ਇਹ ਹੀਟ ਦੇ ਵਿੱਚ ਆ, ਆਹ ਚੈੱਕ ਕਰੋ। ਇਹ ਬਸ ਕੋਈ ਇਹਦੇ ਵਿੱਚ ਇਹਨੇ ਉਹ ਨਹੀਂ ਕੀਤਾ ਕਿ ਇਹ ਡਿੰਗੀ ਨਹੀਂ ਆ, ਕੁਛ ਨਹੀਂ ਆ,
ਬਿਲਕੁਲ। ਮਤਲਬ ਇਹਦਾ ਵੀ ਬੱਚੇ ਦਾ ਨਹੀਂ ਬਿਲਕੁਲ ਸਾਫ਼ ਹੈ, AI ਹੋਊਗੀ ਤੇ ਗੱਭਣ 100% ਠਹਿਰੂ।
ਬਿਲਕੁਲ ਸਾਫ਼ ਆ। ਹਾਂ ਬਿਲਕੁਲ। ਇਹਨੂੰ ਸੰਧੂ ਸਾਹਿਬ ਆਪਾਂ ਜਿਹੜੀ ਆ AI ਅੱਜ ਕਰਾਵਾਂਗੇ।
ਹਾਂਜੀ, ਜੇਕਰ ਦੋਸਤੋ ਦਹੀਂ ਵਾਂਗੂ ਬਿਲਕੁਲ ਚਿੱਟਾ ਜਾਂ ਸੰਘਣਾ ਜਾਂ ਕਸਮੈਲਾ ਜਾਂ ਗਾੜਾ ਮਾਰਦੀ ਹੋਵੇ ਤਾਂ ਫਿਰ ਕਿਤੇ ਨਾ ਕਿਤੇ ਦਵਾਈ ਭਰਾਉਣੀ ਬਿਲਕੁਲ ਲਾਜ਼ਮੀ ਹੈ
ਤੇ ਸੰਧੂ ਸਾਹਿਬ ਨਾ ਤਾਂ ਇਹਨੇ ਅੱਜ ਵੇਖੋ ਡਿੰਗੀ ਆ ਇਹ, ਨਾ ਕੁਛ ਆ, ਬਸ ਇਹਨੂੰ ਸਮਝਦੇ ਆ ਆਪਾਂ ਕਿ ਇਹ ਅੱਜ ਹੀਟ ਦੇ ਵਿੱਚ ਆ,
ਜੀ। ਹਾਂ ਹਾਂ, ਇੱਥੋਂ ਜੇਕਰ ਕਿਸੇ ਨੇ ਪਾਣੀ ਮਾਰ ਕੇ ਇਹਨੂੰ ਐ ਨੂੰ ਕਰਤਾ ਨਾ, ਉਹ ਸਾਰਾ 20-21 ਦਿਨ ਦਾ ਪ੍ਰੋਸੈਸ ਖਰਾਬ ਹੋ ਜਾਣਾ।
ਤਾਂ ਖਰਾਬ ਹੋ ਜਾਣਾ। 21 ਦਿਨ ਦੇ ਬਾਅਦ ਫਿਰ ਆਪਾਂ ਨੂੰ ਵੇਟ ਕਰਨੀ।
ਹਾਂ,
ਆਹ ਚੈੱਕ ਕਰੋ, ਆਹ ਦੇਖੋ,
ਆਹ ਲਓ ਜੀ, ਲਓ ਵੀ ਦੋਸਤੋ, ਠੀਕ ਆ, ਆਹ ਵੇਖੋ ਬਰੀਕ ਬਰੀਕ ਤਾਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ।
ਹਾਂ
ਇਸ ਕਰਕੇ ਡੇਲੀ ਸਵੇਰ ਉੱਠਦਿਆਂ ਸਾਰ, ਵੀਰ ਦਾ ਕਹਿਣ ਦਾ ਮਤਲਬ ਸਵੇਰ ਉੱਠਦਿਆਂ ਸਾਰ ਪਾਣੀ ਮਾਰਨ ਤੋਂ ਪਹਿਲਾਂ, ਭੌੜਾ ਕਰਨ ਤੋਂ ਪਹਿਲਾਂ, ਖਿੱਚਣ ਤੋਂ ਪਹਿਲਾਂ ਜ਼ਰੂਰ ਵੇਖ ਲਿਆ ਕਰੋ ਤੁਹਾਡਾ ਪਸ਼ੂ ਸਾਇਲੈਂਟ ਹੀਟ ਦੇ ਤੇ ਨਹੀਂ ਰਿਹਾਗਾ।
ਆਹ ਬਿਲਕੁਲ ਜੀ, ਆਹ ਵੇਖੋ ਪਾਣੀ ਆ, ਆਹ ਚੈੱਕ ਕਰੋ।
ਜੇਕਰ ਤੁਹਾਡਾ ਪਸ਼ੂ ਸਾਇਲੈਂਟ ਹੀਟ, ਅੱਜ ਕੱਲ੍ਹ ਮੋਸਟਲੀ ਦੋਸਤੋ ਪਸ਼ੂ ਸਾਇਲੈਂਟ ਹੀਟ ਦੇ ਰਹੇ ਨੇ, ਠੀਕ ਆ।
ਤੇ ਇਹ ਐ ਲੱਗ ਰਿਹਾ ਪਿਸ਼ਾਬ ਹੁੰਦਾ।
ਪਿਸ਼ਾਬ ਹੁੰਦਾ ਜੀ,
ਇਹ ਦੂਜੀ ਸਾਈਡ ਤੇ ਜਿਹੜਾ ਪਿਸ਼ਾਬ ਉਹ ਵੀ ਚੈੱਕ ਕਰ ਲਓ, ਉਹ ਸਾਫ ਸੁਥਰਾ
ਆਹ ਲਓ ਜੀ, ਉਹ ਸਾਫ ਸੁਥਰਾ, ਇਹ ਚਿਪਕਦਾ ਬਿਲਕੁਲ ਟਰਾਂਸਪੇਰੈਂਟ ਆ, ਠੀਕ ਹੈ ਜੀ।
ਚਿਪਕਦਾ।
ਇਹ ਗੱਲ ਜ਼ਰੂਰੀ ਰੱਖਿਓ ਵੀ ਟਰਾਂਸਪੇਰੈਂਟ ਤਾਰਾਂ ਨੇ ਬਿਲਕੁਲ ਐਨ ਸਾਫ। ਸੋ ਦੋਸਤੋ ਵੀਰ ਹਰਵੇਲ ਤੋਂ ਆਪਾਂ ਕੰਟੈਕਟ ਨੰਬਰ ਲੈ ਲੈਨੇ ਆ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਹਰਵੇਲ ਬਾਈ ਬੋਲਿਓ ਨੰਬਰ।
99063 82025, 99063 82025।
ਠੀਕ ਹੈ ਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ। ਦੋ ਵਹਿੜਾਂ ਦੋਸਤੋ, ਠੀਕ ਆ, ਉਹ ਵੀ ਆਪਾਂ ਤੁਹਾਨੂੰ ਨੈਕਸਟ ਅਗਲੀ ਅਪਡੇਟ ਦੇ ਵਿੱਚ ਜਿਹੜੀਆਂ ਦੋਸਤੋ ਬਿਲਕੁਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਦੋ ਵਹਿੜਾਂ ਨੇ, ਉਹਨਾਂ ਬਾਰੇ ਵੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਫਿਲਹਾਲ ਦੋਸਤੋ ਇਸ ਕਵਰੇਜ ਦੇ ਵਿੱਚ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੀਆਂ ਇਹ ਪੰਜ ਨਗ ਜਿਹੜੇ ਆ ਟੋਟਲ, ਦੋ ਝੋਟੀਆਂ ਅਫਸਰ, ਤਿੰਨ ਮੱਝਾਂ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤੋਕੜ ਮੱਝ ਬੂਰੀ ਦਿਖਾਤੀ ਆ, ਬਿਲਕੁਲ ਵਾਜਬ ਰੇਟ ਪੜਤਾ। ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਪਸੰਦ ਆਉਣਗੀਆਂ, ਜਰੂਰ ਕੰਟੈਕਟ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।